ਮੈਨੂੰ ਐਕਸਾਈਜ਼ ਇੰਸਪੈਕਟਰ ਹਰਵਿੰਦਰ ਨੇ ਮੈਨੂੰ 3 ਦਿਨ ਪਹਿਲੇ ਕਾਲ ਕੀਤੀ ਸੀ, ਜਿਹਦੀ ਮੇਰੇ ਕੋਲ ਕਾਲ ਡਿਟੇਲ ਪਈ ਹੈ ਕਿ ਮੈਨੂੰ 5 ਲੱਖ ਰੁਪਇਆ ਤੁਹਾਡਾ ਬਣਦਾ ਜਿਹੜਾ 80,000 ਰੁਪਏ ਦੇ ਮਹੀਨੇ ਦੇ ਹਿਸਾਬ ਨਾਲ ਕੋਈ 4-5 ਮਹੀਨੇ ਦੇ ਪੈਸੇ ਰਹਿੰਦੇ ਆ, ਉਹ ਦੇ ਦਿਓ। ਮੈਂ ਕਿਹਾ ਪੈਸੇ ਹੈ ਨਹੀਂ ਫਰਮ ਕੋਲ, 4-5 ਦਿਨ ਬਾਅਦ ਦਾਂ। ਇਹ ਹਰਵਿੰਦਰ ਨੇ ਮਾਰੇ ਦਾ, ਕੋਈ ਇਹਦਾ ਮੈਡੀਕਲ ਨਹੀਂ ਹੋਇਆ। ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਮੇਰੇ ਭਰਾ ਨੂੰ ਇੱਦਾਂ ਦਾ ਹਰਵਿੰਦਰ ਚੁੱਕ ਕੇ ਲੈ ਗਿਆ। ਮੈਂ ਥਾਣੇ ਆਇਆ ਤੇ ਮੈਨੂੰ ਬਹਾਲਿਆ ਗਿਆ। ਇਹਦੇ ਲਈ ਇਹ ਥੋੜ੍ਹਾ ਇਹਨਾਂ ਕੋਲ ਪਾਵਰ ਹੈਗੀ ਹੈ ਸਾਡੇ ਠੇਕਿਆਂ ਤੇ ਜਾ ਕੇ ਮੇਰੇ ਭਰਾ ਨੂੰ ਮਾਰਨ, ਕੁੱਟਣ ਤੇ ਕਿਡਨੈਪ ਕਰਕੇ ਇੱਥੇ ਲਿਆਂਦਾ ਗਿਆ ਤੇ ਉਹਨਾਂ ਦਾ ਬਿਆਨ ਤੇ ਪਰਚਾ ਨਹੀਂ ਹੋਇਆ। ਮੈਡਮ ETO ਆ ਕੇ ਬਿਆਨ ਦੇ ਰਹੀ ਹੈ ਤੇ ਫੇਰ ਸਾਡੇ ਤੇ ਪਰਚਾ ਹੋ ਰਿਹਾ।
ਇਹ ਜਿਹੜੀ ਕੰਪਲੇਂਟ ਹੈ, ਸਾਨੂੰ ਐਕਸਾਈਜ਼ ਐਂਡ ਟੈਕਸੇਸ਼ਨ ਆਫੀਸਰ ਜਿਹੜੀ ਉਹਨਾਂ ਦੀ ETO ਹੈ, ਉਹਨਾਂ ਨੇ ਲਿਖਤੀ ਸਾਨੂੰ ਕੰਪਲੇਂਟ ਦਿੱਤੀ ਹੈ ਕਿ ਵੀ ਇਹਨਾਂ ਬੰਦਿਆਂ ਨੇ ਉਹਨਾਂ ਕੋਲੋਂ ਪੈਸੇ ਖੋਹੇ, ਇਹਨਾਂ ਦੇ ਮੁਲਾਜ਼ਮਾਂ ਕੋਲੋਂ, ਤੇ ਉਹਦੇ ਬਾਅਦ ਜਿਹੜਾ ਉੱਥੇ ਲੜਾਈ ਝਗੜਾ ਹੋਇਆ।
ਇਹ ਧੱਕੇ ਨਾਲ ਜਿਹੜਾ ਇਹ ਮਹੀਨਾ ਲੈਂਦੇ ਆ ਸਾਡੇ ਕੋਲ 80,000 ਰੁਪਇਆ ਹਰਵਿੰਦਰ ETO, 1 lakh ਰੁਪਇਆ ਮੈਡਮ ਵਾਲੀਆ, 20,000 ਰੁਪਇਆ ਅੱਗੇ ਕਲਰਕ।
ਇਲਜ਼ਾਮ ਲਗਾਉਂਦਾ ਵੀ ਮਹੀਨੇ ਦੀ ਰਿਸ਼ਵਤ ਵੀ ਲੈਂਦੇ ਰਹੇ ਤੁਹਾਡਾ ETO ਸਾਹਿਬ, ਇੰਸਪੈਕਟਰ।
ਅਸੀਂ ਤਾਂ ਖੰਡਨ ਕਰਦੇ, ਜੇ ਕੁਝ ਹੋਏਗਾ ਤਾਂ ਮੈਨੂੰ ਰਿਸ਼ਵਤ ਦੇਗਾ ਨਾ ਸਰ।
ਜਿਹੜਾ ਆਪਾਂ ਉਹ ਪਰਚਾ ਡਿਵੀਜ਼ਨ ਨੰਬਰ 1 ਥਾਣੇ 'ਚ ਦਿੱਤਾ ਤੇ ਦੋਨੋਂ ਦੋਸ਼ੀ ਜਿਹੜੇ ਆਪਾਂ ਫੜ ਲਏ ਆ।
ਇਹ ਇਲਜ਼ਾਮ ਲਗਾ ਰਿਹਾ ਹੈ ਐਕਸਾਈਜ਼ ਡਿਪਾਰਟਮੈਂਟ ਦੇ ਅਫਸਰਾਂ ਦੇ ਉੱਤੇ, ਉਹਨਾਂ ਇਲਜ਼ਾਮਾਂ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਰ, ਇਹ ਝੂਠ ਨੇ ਸਾਰੇ ਸਾਰੇ ਇਲਜ਼ਾਮ। ਜਿੰਨਾ ਕੁ ਸਾਡਾ ਐਕਸਾਈਜ਼ ਡਿਪਾਰਟਮੈਂਟ ਸਾਡਾ ਸਾਥ ਦੇ ਰਹੇ ਨੇ, ਇਹ ਡਿਪਾਰਟਮੈਂਟ ਕੋਈ ਵੀ ਡਿਪਾਰਟਮੈਂਟ ਕੋ ਸਾਥ ਨਹੀਂ ਦੇ ਰਹੇ। ਸਾਡਾ ਕੰਮ ਕਮ ਸੇ ਕਮ ਹੁਣ ਤੱਕ ਸਾਡੀ 7 ਤੋਂ 8000 ਪੇਟੀ ਜਿਹੜੀ ਗਾਇਬ ਕਰ ਚੁੱਕਾ, ਪਲੱਸ ਸਾਡਾ ਜਿਹੜਾ ਕੈਸ਼ ਚੁੱਕਿਆ ਗਿਆ ਉਹ 70 ਤੋਂ 75 ਲੱਖ ਰੁਪਈਆ ਕੈਸ਼ ਸਾਡਾ ਹੈ ਚੁੱਕ ਕੇ ਲੈ ਗਏ।
ਠੇਕੇਦਾਰ ਆ, ਅਭੀ ਸ਼ਰਮਾ ਵਾਈਨ ਗਾਂਧੀ ਚੌਂਕ ਦਾ ਮੈਂ ਮਾਲਕ ਆ। 40 ਪੈਸੇ ਦਾ ਮੇਰੇ ਕੋਲ ਸ਼ੇਅਰ ਹੈ, ਠੀਕ ਹੈ ਸਰ। ਇਹ ਠੇਕੇ ਤੇ ਗਿਆ ਹੈ ਜੀ ਕੱਲ ਆਪਣੇ ਤੇ ਬੱਸ ਸਟੈਂਡ ਵਾਲੇ ਤੇ। ਇਹਨੂੰ ਐਕਸਾਈਜ਼ ਇੰਸਪੈਕਟਰ ਹਰਵਿੰਦਰ ਨੇ ਮੈਨੂੰ 3 ਦਿਨ ਪਹਿਲੇ ਕਾਲ ਕੀਤੀ ਸੀ, ਜਿਹਦੀ ਮੇਰੇ ਕੋਲ ਕਾਲ ਡਿਟੇਲ ਪਈ ਹੈ ਕਿ ਮੈਨੂੰ 5 ਲੱਖ ਰੁਪਇਆ ਤੁਹਾਡਾ ਬਣਦਾ ਜਿਹੜਾ 80,000 ਰੁਪਏ ਦੇ ਮਹੀਨੇ ਦੇ ਹਿਸਾਬ ਨਾਲ ਕੋਈ 4-5 ਮਹੀਨੇ ਦੇ ਪੈਸੇ ਰਹਿੰਦੇ ਆ, ਉਹ ਦੇ ਦਿਓ। ਮੈਂ ਕਿਹਾ ਪੈਸੇ ਹੈ ਨਹੀਂ ਫਰਮ ਕੋਲ, 4-5 ਦਿਨ ਬਾਅਦ ਦਾਂਗੇ। ਇਹ 4 ਦਿਨ ਪਹਿਲੇ ਦੀ ਗੱਲ ਹੈ। ਉੱਥੇ ਸ਼ਰਾਬ ਪੀ ਕੇ ਹਰਵਿੰਦਰ ਪੂਰਾ ਟਾਇਟ ਹੋ ਕੇ ਇਹਨੂੰ ਧੱਕੇ ਨਾਲ ਮਾਰ ਕੇ, ਇਹਦਾ ਲੱਕ ਦੇਖੋ।
ਇੱਕ ਮਿੰਟ, ਤੁਸੀਂ ਬਾਈਟ ਦੇ ਦਿਓ, ਬਾਕੀ ਦੇਖ ਲੈਂਦੇ।
ਇਹ ਦੇਖੋ ਸਹੀ ਸਰ, ਦੇਖੋ ਨਾ, ਇਹ ਦੇਖੋ, ਇਹ ਹਰਵਿੰਦਰ ਨੇ ਮਾਰੇ ਦਾ, ਕੋਈ ਇਹਦਾ ਮੈਡੀਕਲ ਨਹੀਂ ਹੋਇਆ। ਉਸ ਤੋਂ ਬਾਅਦ ਮੈਨੂੰ ਪਤਾ ਲੱਗਾ ਕਿ ਮੇਰੇ ਭਰਾ ਨੂੰ ਇੱਦਾਂ ਦਾ ਹਰਵਿੰਦਰ ਚੁੱਕ ਕੇ ਲੈ ਗਿਆ। ਮੈਂ ਥਾਣੇ ਆਇਆ ਤੇ ਮੈਨੂੰ ਬਹਾਲਿਆ ਗਿਆ ਤੇ ਕਹਿੰਦੇ ਜੀ ਕੈਸ਼ ਲੈ ਗਏ ਆ ਇਹ ਠੇਕਿਆਂ ਤੋਂ। ਠੇਕਿਆਂ ਦੇ ਮਾਲਕ ਅਸੀਂ ਆ ਸਰ, ਤੇ ਕੈਸ਼ ਮੇਰੇ ਭਰਾ ਨੇ ਜੇ 70,000 ਲੈ ਲਿਆ ਤੇ ਕਿਹੜਾ ਗੁਨਾਹ ਕਰਤਾ?
ਕੋਈ ਪੈਂਡਿੰਗ ਪੇਮੈਂਟ ਦੀ ਗੱਲ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ।
ਸਰ, ਉਹਦੇ ਵਿੱਚ ਰੈਵਨਿਊ ਪੈਂਡਿੰਗ ਹੋ ਸਕਦਾ ਹੈ, ਤਾਲੇ ਲਾ ਸਕਦੇ ਆ ਨਾ, ਕੋਈ ਇਹ ਰੂਲ ਥੋੜ੍ਹਾ ਸਾਡਾ ਬੰਦਾ ਕੁੱਟਣ ਦਾ।
ਉਹ ਕਹਿੰਦੇ ਮੁਲਾਜ਼ਮ ਉੱਥੇ ਬੈਠੇ ਸੀ ਜਿਹੜੇ
ਸਰ, ਮੁਲਾਜ਼ਮ ਤੇ ਸੁਰੱਖਿਆ ਲਈ ਬੈਠੇ ਆ, ਸਾਡੇ ਠੇਕਿਆਂ ਤੇ ਖੋਹ ਨਾ ਜੇ। ਇਹਦੇ ਲਈ ਇਹ ਥੋੜ੍ਹਾ ਇਹਨਾਂ ਕੋਲ ਪਾਵਰ ਹੈਗੀ ਹੈ ਸਾਡੇ ਠੇਕਿਆਂ ਤੇ ਜਾ ਕੇ ਮੇਰੇ ਭਰਾ ਨੂੰ ਮਾਰਨ, ਕੁੱਟਣ ਤੇ ਕਿਡਨੈਪ ਕਰਕੇ ਇੱਥੇ ਲਿਆਂਦਾ ਗਿਆ ਤੇ ਉਹਨਾਂ ਦਾ ਬਿਆਨ ਤੇ ਪਰਚਾ ਨਹੀਂ ਹੋਇਆ। ਮੈਡਮ ETO ਆ ਕੇ ਬਿਆਨ ਦੇ ਰਹੀ ਹੈ ਤੇ ਫੇਰ ਸਾਡੇ ਤੇ ਪਰਚਾ ਹੋ ਰਿਹਾ। ਕੋਈ ਇਹ ਉਹਨੇ ਹਰਵਿੰਦਰ ਸਿੰਘ ਪੂਰੇ ਟੈਟ ਹੀ ਸ਼ਰਾਬ ਨਾਲ, ਉਹਨਾਂ ਦੇ ਖਿਲਾਫ ਅਸੀਂ ਦਰਖਾਸਤ ਦੇ ਦਿੱਤੀ ਹੈ, ਤੁਸੀਂ ਉਹਦੀ ਕਾਪੀ ਲੈ ਸਕਦੇ ਹੋ। ਹਜੇ ਤੱਕ ਉੱਤੇ FIR ਕੋਈ ਨਹੀਂ ਹੋਈ। ਸਾਡੇ ਭਾਈਵਾਲਾਂ ਨੇ ਦਿੱਤੀ ਹੈ ਕਿ ਇਹ ਸਾਡਾ ਭਾਈਵਾਲ ਆ, ਪੈਸੇ ਲੈਣ ਦਾ ਉਹਦੇ ਕੋਲ ਪੂਰਾ ਅਧਿਕਾਰ ਆ, ਤੁਸੀਂ ਉਹਦੀ ਵੀ ਕਾਪੀ ਲੈ ਕੇ ਨਾਲ ਲਾ।
ਠੇਕੇ ਦੇ ਕੈਮਰੇ ਕੂਮਰੇ ਲੱਗੇ ਸਾਰੀ?
ਸਭ ਕੁਝ ਲੱਗਾ ਜੀ। ਬੱਸ ਸਟੈਂਡ ਤੋਂ ਕਿਡਨੈਪ ਕੀਤਾ, ਦਿਖਾ ਦੂਜੇ ਠੇਕੇ ਤੋਂ ਰਹੇ ਆ।
ਓਕੇ।
ਤੇ ਮੈਂ ਛੁਡਵਾਉਣ ਆਇਆ ਘਰ ਤੋਂ ਇਹਨੂੰ, ਉਹਦੀ ਵੀਡੀਓ ਮੇਰੇ ਕੋਲ ਆ ਤੇ ਸਾਡੇ ਭਾਈਵਾਲਾਂ ਨੇ ਦਰਖਾਸਤ ਦੇ ਦਿੱਤੀ ਹੈ।
ਤੁਹਾਡੀ ਕੀ ਮੰਗ?
ਜਦੋਂ ਵਾਰਦਾਤ ਹੋਈ, ਤੁਸੀਂ ਕਿੱਥੇ ਸੀ ਉਦੋਂ?
ਮੈਂ ਆਪਣੇ ਆਫਿਸ ਆ ਜੀ, ਉਹਦੀ ਵੀਡੀਓ ਪਈ ਹੈ ਸਾਡੇ ਕੋਲ।
ਇਹ ਇਕੱਲਾ ਉੱਥੇ।
ਤੁਹਾਡੀ ਕੀ ਮੰਗ ਹੈ ਇਸ ਮਸਲੇ?
ਸਾਡੀ ਮੰਗ ਇਹ ਹੈ ਕਿ ਹਰਵਿੰਦਰ ਤੇ ਬਣਦੀ ਕਾਰਵਾਈ ਕੀਤੀ, ਜਿਹੜੀ ਮਾਰਕੁੱਟ ਕੀਤੀ ਇਹਦਾ ਮੈਡੀਕਲ ਕਰਾ ਕੇ, ਜਿਹੜੀ ਮੇਰੇ ਭਾਈਵਾਲਾਂ ਨੇ ਇਹਨਾਂ ਦੇ ਖਿਲਾਫ ਦਰਖਾਸਤ ਦਿੱਤੀ ਹੈ ਕਿ ਮੈਂ ਪਾਰਟਨਰ ਆ, ਮੈਂ ਪੈਸੇ ਲੈਣ ਦਾ ਹੱਕਦਾਰ ਆ, ਤੇ ਰੋਜ਼ ਹੀ ਪੈਸੇ ਇਹੀ ਇਕੱਠੇ ਕਰਦਾ ਅੱਗੇ ਵੀ ਤੇ ਕੱਲ੍ਹ ਵੀ ਕਰ ਰਿਹਾ ਸੀ। ਇਹ ਧੱਕੇ ਨਾਲ ਜਿਹੜਾ ਇਹ ਮਹੀਨਾ ਲੈਂਦੇ ਆ ਸਾਡੇ ਕੋਲ 80,000 ਰੁਪਇਆ ਹਰਵਿੰਦਰ ਈਟੀਓ, 1 ਲੱਖ ਰੁਪਇਆ ਮੈਡਮ ਵਾਲੀਆ, 20,000 ਰੁਪਇਆ ਅੱਗੇ ਕਲਰਕ। ਉਹ ਮਹੀਨਾ 5 ਮਹੀਨੇ ਤੋਂ ਅਸੀਂ ਇਹਨਾਂ ਨੂੰ ਨਹੀਂ ਦਿੱਤਾ, 3 ਕਰੋੜ ਰੁਪਇਆ ਸਾਡਾ ਲੋਸ ਚੱਲ ਰਿਹਾ।
ਕਿਸ ਗੱਲ ਦੇ ਪੈਸੇ ਦਿੰਦੇ ਹੋ ਤੁਸੀਂ ਮਹੀਨੇ ਦੇ?
ਭਾਜੀ, ਰਿਸ਼ਵਤ ਧੱਕੇ ਨਾਲ ਕਹਿੰਦੇ, ਨਹੀਂ ਤੇ ਕਹਿੰਦੇ ਤੁਹਾਡਾ ਚਲਾਨ ਕਰ ਦਾਂਗੇ ਵੀ ਇਹ ਤੁਸੀਂ ਓਵਰ ਰੇਟ ਲਾਉਂਦੇ ਹੋ ਦੁਕਾਨਾਂ ਦੇ, ਜਦ ਕਿ ਜਿਹੜਾ ਵੀ ਠੇਕੇਦਾਰ ਆ ਉਹ ਸਰਕਾਰੀ ਰੇਟ ਤੇ ਸ਼ਰਾਬ ਵੇਚ ਸਕਦਾ, ਉਹ ਤੋਂ ਉੱਪਰ ਨਹੀਂ ਵੇਚ ਸਕਦਾ। ਇਹ ਵਿਕਾਉਂਦੇ ਆ ਸਰਕਾਰੀ ਰੇਟ ਦੇ ਉੱਤੇ ਪੈਸੇ ਲੈ ਕੇ।
ਇਹ ਏਟੀਓ ਦੁਬਾਰਾ ਆਈ ਆ ਇੱਥੇ ਬਦਲ ਕੇ, ਤੇ ਇਹਨੂੰ ਪਹਿਲੇ ਵੀ ਜਾਂਦਾ ਸੀ ਮਹੀਨਾ?
ਸਾਰੀ ਅੱਜ ਤੱਕ ਤਾਂ ਹੀ ਇਹ ਜਾਂਦੇ ਨਹੀਂ। ਹਰਵਿੰਦਰ ਨੂੰ 10 ਸਾਲ ਹੋ ਗਏ ਜੀ ਇੱਥੇ। ਕਿੱਡੀ ਕੁ ਇਹਦੇ ਅੰਦਰ ਖਾਸੀਅਤ ਹੈ ਕਿ ਇੱਕੋ ਹੀ ਅਫਸਰ 10 ਸਾਲ ਤੋਂ ਇੱਥੇ ਲੱਗੇ ਦਾ, ਬਕਾਊ ਅਫਸਰ।
ਠੀਕ।
ਕੋਈ ਇਹਨਾਂ ਨੂੰ ਪੁੱਛਣ ਵਾਲਾ ਹੀ ਨਹੀਂ।
ਓਕੇ। ਓਕੇ।
ਮੈਂ ਇਹਨਾਂ ਆਰੋਪਾਂ ਨੂੰ ਬਿਲਕੁਲ ਖੰਡਨ ਕਰਦੀ ਹਾਂ ਜੀ। ਜਿਹੜਾ ਬੰਦਾ ਇਹ ਸਾਡੇ ਤੇ ਆਰੋਪ ਲਗਾ ਰਿਹਾ, ਉਹ ਤਾਂ ਠੇਕੇਦਾਰ ਦੀ ਭਾਈਵਾਲੀ 'ਚ ਹੈ ਹੀ ਨਹੀਂ ਹੈ ਜੀ।
ਉਹ ਆਪਣੇ ਨੂੰ ਠੇਕੇਦਾਰ।
ਅਸਲ 'ਚ ਮੈਡਮ, ਮਸਲਾ ਕੀ ਹੋਇਆ ਸੀ ਰਾਤ ਨੂੰ?
ਮਸਲਾ ਕੀ ਹੋਇਆ ਕਿ ਸਾਡਾ ਡਿਪਾਰਟਮੈਂਟ ਦਾ ਰੈਵਨਿਊ ਇਨਵੋਲਵ ਹੈਗਾ ਜੀ। ਠੇਕੇਦਾਰਾਂ ਦੇ ਕੋਲ ਅਸੀਂ ਠੇਕੇਦਾਰਾਂ ਦੇ ਨਾਲ ਉਹਨਾਂ ਦੀ ਮਦਦ ਲਈ, ਸਰਕਾਰੀ ਮਾਲੀ ਨੂੰ ਪ੍ਰੋਟੈਕਟ ਕਰਨ ਦੇ ਲਈ ਉਹਨਾਂ ਨੂੰ ਕੋਆਪਰੇਟ ਕਰ ਰਹੇ ਹਾਂ, ਤਾਂ ਕਿ ਅਸੀਂ ਠੇਕਿਆਂ ਨਾਲ ਜਾ ਜਾ ਕੇ ਉਹਨਾਂ ਨੂੰ, ਹੈ ਨਾ, ਪ੍ਰੋਟੈਕਸ਼ਨ ਦੇ ਸਕੀਏ। ਤੇ ਉਹ ਆਪ ਆਇਆ, ਤੂੰ ਤੂੰ ਮੈਂ ਮੈਂ ਕੀਤੀ। ਇੱਕ ਠੇਕੇ ਤੇ ਮੇਰੇ ਇੰਸਪੈਕਟਰ ਸਾਹਿਬ ਗਏ, ਜਿੱਥੇ ਸਾਨੂੰ ਪਤਾ ਲੱਗਿਆ ਵੀ ਉਹਨੇ ਕੋਈ ਬੰਦਾ ਹੈਗਾ, ਸਾਡੇ ਮੁਲਾਜ਼ਮ ਸੀਗੇ ਖੁਸ਼ਵੰਤ ਜੀ, ਉਹਨਾਂ ਨੇ ਦੱਸਿਆ ਕਿ ਇਹ ਬੰਦਾ ਹੈਗਾ ਕੋਈ ਕੈਸ਼ ਖੋਹ ਰਿਹਾ, ਕੋਈ ਰਾਜਨ, ਕੋਈ ਭੋਲਾ, ਇਸ ਤਰ੍ਹਾਂ ਕੋਈ ਨਾਮ ਹੈਗਾ ਉਸਦਾ, ਹੈ ਨਾ। ਤੇ ਉਹ ਬੰਦਾ ਕੈਸ਼ ਖੋਹ ਰਿਹਾ। ਮੇਰੇ ਇੰਸਪੈਕਟਰ ਸਾਹਿਬ ਉੱਥੇ ਪਹੁੰਚੇ, ਉੱਥੇ ਤੂੰ ਤੂੰ ਮੈਂ ਮੈਂ ਹੋਈ। ਉਸ ਤੋਂ ਬਾਅਦ ਇੰਸਪੈਕਟਰ ਸਾਹਿਬ ਨੇ ਫੜ ਕੇ ਉਹਨਾਂ ਨੂੰ ਡਿਵੀਜ਼ਨ ਨੰਬਰ 1 ਥਾਣਾ ਵਿੱਚ ਹੈਂਡਓਵਰ ਕਰ ਦਿੱਤਾ। ਉਸ ਤੋਂ ਬਾਅਦ, ਹਾਂਜੀ, ਅਸੀਂ ਸਾਰੇ ਪਹੁੰਚੇ ਉੱਥੇ।
ਜੀ, ਉਹਨਾਂ ਨੇ ਤੁਹਾਡੇ ਇੰਸਪੈਕਟਰ ਤੇ ਵੀ ਇਲਜ਼ਾਮ ਲਗਾਇਆ ਵਾ ਵੀ ਉਹਨਾਂ ਨੇ ਸ਼ਰਾਬ ਪੀ ਕੇ ਤੇ ਮੁੰਡਾ ਜਿਹੜਾ ਉਹਨੂੰ ਕੁੱਟਿਆ।
ਜੋ ਮਰਜ਼ੀ ਕਹਿੰਦੇ ਰਹਿਣ ਜੀ, ਇਹ ਤਾਂ ਪੋਸੀਬਲ ਹੀ ਨਹੀਂ ਹੈਗਾ।
ਜੀ।
ਠੀਕ ਹੈ, ਬੰਦਾ ਔਨ ਡਿਊਟੀ ਹੋਏਗਾ, ਉਹ ਸ਼ਰਾਬ ਪੀਏਗਾ? ਦੱਸੋ।
ਜਿਹੜਾ 40% ਦੇ ਸਰਕਲ 'ਚ ਭਾਈਵਾਲ ਹੋਣ ਦਾ ਦਾਅਵਾ ਕੀਤਾ ਜਾ ਰਿਹਾ।
ਭਾਈਵਾਲ ਦੱਸੋ, ਸਾਡੇ ਕੋਲ ਤਾਂ ਕੋਈ ਇਹੋ ਜਿਹੀ ਹੈ ਨਹੀਂ ਖਬਰ ਵੀ ਉਹ ਭਾਈਵਾਲ ਹੈ ਜੀ।
ਜੀ ਮੈਡਮ, ਇੱਕ
ਸਾਡੇ ਕੋਲ ਕੋਈ ਔਨ ਰਿਕਾਰਡ ਨਹੀਂ ਹੈਗਾ ਵੀ ਉਹ ਭਾਈਵਾਲ ਹੈ, ਨਾ ਸਾਨੂੰ ਪਤਾ ਹੈਗਾ ਵੀ ਉਹ ਭਾਈਵਾਲ ਹੈ।
ਉਹ ਇਲਜ਼ਾਮ ਲਗਾਉਂਦਾ ਵੀ ਮਹੀਨੇ ਦੀ ਰਿਸ਼ਵਤ ਵੀ ਲੈਂਦੇ ਰਹੇ ਤੁਹਾਡਾ ਈਟੀਓ ਸਾਹਿਬ, ਇੰਸਪੈਕਟਰ।
ਅਸੀਂ ਤਾਂ ਖੰਡਨ ਕਰਦੇ ਹਾਂ, ਜੇ ਕੁਝ ਹੋਏਗਾ ਤਾਂ ਮੈਨੂੰ ਰਿਸ਼ਵਤ ਦੇਗਾ ਨਾ ਸਰ।
ਜੀ।
ਰਿਸ਼ਵਤ ਤਾਂ ਤਾਂ ਦੇਗਾ ਜੇ ਉਹ ਮੇਰਾ ਕੋਈ ਕੰਮ ਕਾਰ ਕਰੇਗਾ ਜਾਂ ਮੈਂ ਉਹਦਾ ਕੋਈ ਕੰਮ ਕਰਾਂਗੀ।
ਜੀ।
ਅਸੀਂ ਪਹਿਲਾਂ ਵੀ ਐਸਐਸਪੀ ਸਾਹਿਬ ਨੂੰ 5/3 ਨੂੰ ਐਪਲੀਕੇਸ਼ਨ ਮੂਵ ਕੀਤੀ ਹੋਈ ਹੈ ਵੀ ਸਾਡੇ ਆਹ ਠੇਕੇਦਾਰ ਨੇ ਮੈਸਰ ਅਭੀ ਸ਼ਰਮਾ ਵਾਈਨ, ਉਹਨਾਂ ਦਾ ਰੈਵਨਿਊ ਹੈ ਥੋੜ੍ਹਾ, ਉਸ ਦੀ ਸਾਨੂੰ ਜ਼ਰੂਰਤ ਹੈਗੀ ਹੈ। ਤੇ ਮੈਂ 5/3 ਨੂੰ ਉਹਨਾਂ ਨੂੰ ਇੱਕ ਲੈਟਰ ਹੈਂਡਓਵਰ ਕੀਤੀ ਸੀ ਤੇ ਮੇਰੇ ਆਫੀਸਰ ਸਾਹਿਬਾਨ ਵੀ ਮਿਲੇ ਸੀ ਵੀ ਸਰ, ਸਾਡਾ ਰੈਵਨਿਊ ਦੀ ਪ੍ਰੋਬਲਮ ਹੈਗੀ ਹੈ ਤੇ ਸਾਨੂੰ ਆਪਣੇ ਠੇਕੇਦਾਰਾਂ ਨੂੰ ਪ੍ਰੋਟੈਕਟ ਕਰਨਾ ਬਣਦਾ ਹੈ। ਸੋ ਮੈਂ ਤਾਂ ਆਪਣੇ ਮਾਲੀ ਦੀ ਸੁਰੱਖਿਆ ਲਈ ਉਹਨਾਂ ਦੇ ਨਾਲ ਕੋਆਪਰੇਟ ਕਰ ਰਹੀ ਹਾਂ ਜੀ।
ਠੀਕ।
ਜੀ।
ਸਰ, ਮੇਰਾ ਨਾਮ ਮਲਕੀਤ ਸਿੰਘ ਸੰਧੂ।
ਜੀ।
ਮੈਂ ਅਭੀ ਸ਼ਰਮਾ ਵਾਈਨ ਦੇ ਵਿੱਚ 15% ਦਾ ਭਾਈਵਾਲ ਹਾਂ।
ਤੇ ਸਾਡੀ ਡੀਡ ਦੇ ਵਿੱਚ ਅੱਠ ਭਾਈਵਾਲਾਂ ਸੀ। ਇਹ ਡੀਡ ਤੁਹਾਨੂੰ ਦੇ ਦਿੰਦੇ ਹਾਂ। ਇਹਦੇ ਵਿੱਚ ਜਿਹੜਾ ਤੁਸੀਂ ਆਰੋਪ ਲਗਾ ਰਹੇ ਹੋ ਵਿਨੋਦ ਕੁਮਾਰ ਲੋਂਡੀ ਦਾ, ਸਾਡੇ 'ਚ ਕੋਈ ਭਾਈਵਾਲ ਇਹੋ ਜਿਹਾ ਨਾਮ ਦਾ ਕੋਈ ਵੀ ਸ਼ਖਸ ਨਹੀਂ ਹੈਗਾ।
ਜੀ, ਤੇ ਸਰ, ਇਹ ਠੇਕਿਆਂ ਦੇ ਉੱਤੇ ਕੀ ਕਰਨ ਜਾਂਦਾ ਰਿਹਾ? ਪਹਿਲਾਂ ਵੀ ਕਈ ਮੀਟਿੰਗਾਂ ਦੇ ਵਿੱਚ ਤੁਹਾਡੇ ਦਫ਼ਤਰਾਂ ਦੇ ਵਿੱਚ ਇਹਦੀ ਮੌਜੂਦਗੀ ਪਾਈ ਗਈ ਹੈ।
ਸਾਡੇ ਨਾਲ ਕਿਤੇ ਨਹੀਂ ਜਾਂਦਾ ਰਿਹਾ, ਨਾ ਕਦੇ ਕਦੇ ਸਾਡੇ ਨਾਲ ਗਿਆ।
ਜੀ।
ਸਾਡੇ ਨਾਲ ਦੋ ਤੋਂ ਇੱਕ ਦੋ ਵਾਰੀ ਬਦਤਮੀਜ਼ੀ ਕਰਦਾ ਰਿਹਾ, ਪਰ ਅਸੀਂ ਕਦੇ ਵੀ ਇਸ ਨੂੰ ਨਾਲ ਨਾ ਲੈ ਕੇ ਗਏ ਹਾਂ, ਨਾ ਹੀ ਜਾਂਦੇ ਰਹੇ ਹਾਂ।
ਤੇ ਸਰ, ਤੁਹਾਡੇ ਦਫ਼ਤਰ
ਯਾਨੀ ਉਹ ਸਾਨੂੰ ਕੋਈ ਪਤਾ ਨਹੀਂ, ਨਾ ਅਸੀਂ ਦਫ਼ਤਰ, ਅਸੀਂ ਕਦੀ ਦਫ਼ਤਰ ਸਾਡਾ ਹੈ ਹੀ ਪਰਲੇ ਪਾਸੇ, ਸਾਡਾ ਇਹ ਦਫ਼ਤਰ ਇਹਨਾਂ ਦਾ ਆਪਣਾ, ਸਾਡਾ ਜਿਹੜਾ ਦਫ਼ਤਰ ਹੈ ਆਲਰੇਡੀ ਏਬੀ ਕਾਲਜ ਦੇ ਸਾਹਮਣੇ। ਅਸੀਂ ਆਪਣਾ ਜਿਹੜਾ ਸ਼ਰਾਬ ਦਾ ਦਫ਼ਤਰ ਹੈ ਅਭੀ ਸ਼ਰਮਾ ਵਾਈਨ ਦਾ, ਉਸ ਸਾਈਡ ਤੇ ਹੈ।
ਤੇ ਜਿਹੜੇ ਇਹ ਇਲਜ਼ਾਮ ਲਗਾ ਰਿਹਾ ਹੈ ਐਕਸਾਈਜ਼ ਡਿਪਾਰਟਮੈਂਟ ਦੇ ਅਫਸਰਾਂ ਦੇ ਉੱਤੇ, ਉਹਨਾਂ ਇਲਜ਼ਾਮਾਂ ਬਾਰੇ ਤੁਹਾਡਾ ਕੀ ਕਹਿਣਾ ਹੈ?
ਸਾਰੇ ਝੂਠ ਨੇ ਸਾਰੇ ਸਾਰੇ ਇਲਜ਼ਾਮ। ਜਿੰਨਾ ਕੁ ਸਾਡਾ ਐਕਸਾਈਜ਼ ਡਿਪਾਰਟਮੈਂਟ ਨੇ ਸਾਡਾ ਸਾਥ ਦੇ ਰਹੇ ਨੇ, ਇਹ ਡਿਪਾਰਟਮੈਂਟ ਕੋਈ ਵੀ ਡਿਪਾਰਟਮੈਂਟ ਕੋਈ ਸਾਥ ਨਹੀਂ ਦੇ ਰਿਹਾ। ਸਾਡਾ ਜਿੰਨਾ ਰੈਵਨਿਊ ਅਸੀਂ ਸਰਕਾਰ ਨੂੰ ਦਿੱਤਾ ਦੇਣਾ ਸੀ, ਉਹਦੇ ਵਿੱਚ ਕੁਝ ਅਮਾਉਂਟ ਘਟਦੀ ਸੀ ਲਾਸਟ 'ਚ ਆ ਕੇ, ਉਹਦੇ ਵਿੱਚ ਵੀ ਐਕਸਾਈਜ਼ ਡਿਪਾਰਟਮੈਂਟ ਦਾ ਕਾਫੀ ਰੋਲ ਸੀ।
ਇਸ ਤੋਂ ਪਹਿਲਾਂ ਵੀ ਕਦੀ ਕੈਸ਼ ਕੂਸ਼ ਉਹਨਾਂ ਵੱਲੋਂ ਚੁੱਕਿਆ ਗਿਆ ਜਾਂ ਲਿਆ ਗਿਆ?
ਕਾਫੀ ਵਾਰ।
ਤੇ ਕਿੰਨੇ ਵਾਰੀ ਕੰਪਲੇਂਟ ਕੀਤੀ ਗਈ ਇਹਦੇ ਬਾਰੇ?
ਮੈਂ 112 ਤੇ ਕਮ ਸੇ ਕਮ ਚਾਰ ਤੋਂ ਪੰਜ ਵਾਰੀ ਕੰਪਲੇਂਟ ਕਰ ਚੁੱਕਾ। ਅੱਗੇ ਵੀ ਇਹ 2.5-3 ਮਹੀਨੇ ਤੋਂ ਇਹ ਕੰਮ ਚੱਲਦਾ ਪਿਆ। 112 ਤੇ ਮੈਂ ਹਰ ਰੋਜ਼ ਰਾਤ ਨੂੰ 11-12 ਵਜੇ ਕੰਪਲੇਂਟ ਕਰਦਾ ਸੀ, ਪਰ ਉਸ ਕੰਪਲੇਂਟ ਦਾ ਕੁਝ ਵੀ ਅੱਜ ਤੱਕ ਨਾ ਕਿਸੇ ਨੇ ਸਾਡੇ ਨੂੰ ਪੁੱਛਿਆ ਆਈਓ ਨੇ, ਨਾ ਸਾਡੀ ਗੱਲ ਹੋਈ। ਉਸ ਤੋਂ ਬਾਅਦ ਅਸੀਂ ਐਸਐਸਪੀ ਸਾਹਿਬ ਕੋਲ ਗਏ ਹਾਂ, ਆਪਣੀ ਦਰਖਾਸਤ ਉਹਨਾਂ ਨੂੰ ਦਿੱਤੀ ਹੈ, ਦੋ ਵਾਰੀ ਦਰਖਾਸਤ ਉਹਨਾਂ ਨੂੰ ਦਿੱਤੀ ਹੈ, ਉਹਦੀ ਇਨਕੁਆਇਰੀ ਅੱਜ ਤੱਕ ਪੈਂਡਿੰਗ।
ਜੀ ਸਰ, ਕਿੰਨਾ ਕੁ ਨੁਕਸਾਨ ਕਰ ਦਿੱਤਾ ਤੁਹਾਡਾ ਹਾਲੇ ਤੱਕ ਉਹਨੇ?
ਸਾਡਾ ਕੰਮ ਤੋਂ ਕਮ ਸੇ ਕਮ ਹੁਣ ਤੱਕ ਸਾਡੇ 7 ਤੋਂ 8000 ਪੇਟੀ ਜਿਹੜੀ ਗਾਇਬ ਕਰ ਚੁੱਕਾ, ਪਲੱਸ ਸਾਡਾ ਜਿਹੜਾ ਕੈਸ਼ ਚੁੱਕਿਆ ਗਿਆ ਉਹ 70 ਤੋਂ 75 ਲੱਖ ਰੁਪਈਆ ਕੈਸ਼ ਸਾਡਾ ਹੈ ਚੁੱਕ ਕੇ ਲੈ ਗਏ।
ਸਰ, ਵਿਨੋਦ ਕੇ ਉੱਤੇ ਵੇਚੀ ਜਾਂਦੀ ਹੈ, ਉਸ ਤੋਂ ਬਾਅਦ ਜਿਹੜਾ ਪੈਸਾ ਇਕੱਠਾ ਹੁੰਦਾ ਉਹਨੂੰ ਰਿਸ਼ਵਤ ਦੇ ਤੌਰ ਤੇ ਅਧਿਕਾਰੀ ਨੂੰ ਦਿੱਤਾ ਜਾਂਦਾ, ਇਹ 'ਚ ਕਿੰਨੀ ਕੁ ਸੱਚਾਈ ਹੈ?
ਨਾ ਕੋਈ ਮੰਗਦਾ, ਨਾ ਕੋਈ ਹੈਗਾ।
ਜੋ ਤੁਹਾਡੇ
ਰੇਟ ਤੋਂ ਇਲਾਵਾ ਜੋ ਰੇਟ ਸਰਕਾਰ ਹੈਗੇ ਨੇ ਉਹੀ ਰੇਟ ਚੱਲਦੇ ਨੇ, ਜੋ ਠੇਕਿਆਂ ਤੇ ਚੱਲਦੇ। ਆਲਰੇਡੀ ਇਹ ਪਠਾਨਕੋਟ ਜ਼ੋਨ ਛੇ ਜ਼ੋਨਾਂ 'ਚ ਵੰਡਿਆ ਹੋਇਆ, ਇੱਕ ਜ਼ੋਨ ਤੇ ਹੈ ਨਹੀਂ ਇਕੱਲਾ ਸਾਡਾ ਅਭੀ ਜ਼ੋਨ ਹੈ। ਜੋ ਸਾਰਿਆਂ ਦੇ ਰੇਟ ਨੇ ਉਹੀ ਰੇਟ ਚੱਲਦੇ ਨੇ।
ਜੇ ਉਹ ਭਾਈਵਾਲ ਨਹੀਂ ਸੀ ਤੇ ਕਿਸ ਦੇ ਹੱਥ ਕੈਸ਼ ਜਿਹੜਾ ਚੁੱਕਦਾ ਸੀ?
ਇਹ ਤਾਂ ਪਤਾ ਨਹੀਂ ਹੁਣ, ਉਹੀ ਦੱਸ ਸਕਦਾ ਨਾ ਕੀ ਕੀ ਕਰਦਾ। ਸਾਨੂੰ ਅਸੀਂ ਤਾਂ ਕੰਪਲੇਂਟਾਂ ਕੀਤੀਆਂ ਨੇ, ਜਿਹੜਾ ਭਾਈਵਾਲ ਹੁੰਦਾ ਤੇ ਕੰਪਲੇਂਟਾਂ 112 ਤੇ ਕਿਉਂ ਕਰਦੇ?
ਸਰ, ਉਹ ਕਹਿ ਰਿਹਾ ਵੀ ਮੇਰੇ ਭਾਈਵਾਲਾਂ ਨੇ ਆ ਕੇ ਦਰਖਾਸਤ ਦਿੱਤੀ ਹੈ ਐਕਸਾਈਜ਼ ਇੰਸਪੈਕਟਰ ਦੇ ਖਿਲਾਫ। ਕਿਹੜੇ ਭਾਈਵਾਲ ਨੇ ਸਰ ਦਿੱਤੀ ਹੈ? ਤੁਹਾਡੇ 'ਚ ਕੋਈ ਗਿਆ ਸਰ ਉੱਥੇ ਅੱਠ ਭਾਈਵਾਲ?
ਕੋਈ ਭਾਈਵਾਲ ਸਾਡਾ ਕੋਈ ਦਰਖਾਸਤ ਨਹੀਂ ਦੇ ਕੇ ਆਇਆ।
ਠੀਕ।
ਜੀ, ਇੱਕ ਬੜਾ ਸਨਸਨੀਖੇਜ ਮਸਲਾ ਸਾਹਮਣੇ ਆਇਆ ਸੀ, ਜਿਹਦੇ ਵਿੱਚ ਆਪਣੇ ਜਿਹੜੇ ਸ਼ਰਾਬ ਦੇ ਠੇਕੇਦਾਰ ਹੈ, ਉਹਨਾਂ ਚੋਂ ਇੱਕ ਫਰਮ ਹੈ ਅਭੀ ਸ਼ਰਮਾ ਵਾਈਨ। ਇਹਨਾਂ ਦੇ ਤਕਰੀਬਨ ਇੱਥੇ ਸੱਤ ਜਿਹੜੇ ਆ ਉਹ ਜਿਹੜੇ ਅਲੱਗ-ਅਲੱਗ ਸ਼ਾਪ ਸੀ ਆਪਣੇ ਪਠਾਨਕੋਟ 'ਚ, ਜਿਨ੍ਹਾਂ ਚੋਂ ਇਹਨਾਂ ਦਾ ਕੁਛ ਜਿਹੜਾ ਰੈਵਨਿਊ ਸੀ ਉਹ ਐਕਸਾਈਜ਼ ਡਿਪਾਰਟਮੈਂਟ ਵੱਲ ਪੈਂਡਿੰਗ ਸੀ। ਤੇ ਮਾਰਚ ਦਾ 0.38 ਲੱਖ ਰੁਪੀਸ ਦਾ, ਤਕਰੀਬਨ 38 ਕੁ ਲੱਖ ਦਾ ਰੈਵਨਿਊ ਸੀ ਜਿਹੜਾ ਇਹਨਾਂ ਦਾ ਪੈਂਡਿੰਗ ਸੀ। ਤੇ ਉਹਦੇ ਬਾਅਦ ਜਿਹੜੇ Assistant Commissioner Excise and Taxation ਹੈ, ਉਹਨਾਂ ਨੇ ਆਪਣੇ ਮੁਲਾਜ਼ਮ ਇਹਨਾਂ ਦੇ ਠੇਕਿਆਂ ਤੇ ਬਿਠਾਏ ਸੀ ਇਸ ਅਮਾਉਂਟ ਨੂੰ ਰਿਕਵਰ ਕਰਨ ਲਈ।
ਤੇ ਉਹ ਐਜ਼ ਪਰ ਇਹਨਾਂ ਦੀ ਜੋ AETC ਹੈ, ਉਹਨਾਂ ਦੀ ਡਾਇਰੈਕਸ਼ਨ ਨਾਲ ਇਹਨਾਂ ਦੇ ਮੁਲਾਜ਼ਮ ਬੈਠੇ ਸੀ ਠੇਕਿਆਂ ਦੀ ਸੇਲ ਤੋਂ ਇਹ ਅਮਾਉਂਟ ਰਿਕਵਰ ਕਰਨ ਲਈ, ਜਿਸ ਵਿੱਚ ਲੇਟ ਨਾਈਟ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਵੀ ਦੋ ਬੰਦੇ, ਜਿਨ੍ਹਾਂ ਦਾ ਨਾਮ ਹੈ ਇੱਕ ਰਾਜਨ ਕੁਮਾਰ son of Abhishek Kumar, resident of Ghadholi Mohalla Pathankot, ਦੂਸਰਾ ਵਿਨੋਦ ਕੁਮਾਰ ਇਲਿਆਸ ਲੌਂਡੀ, son of Satish Kumar, resident of Dhaki. ਇਹ ਦੋ ਬੰਦਿਆਂ ਨੇ ਜਿਹੜੇ ਆ ਉਹਨਾਂ ਤੋਂ ਪੈਸੇ ਖੋਹੇ। ਇਹ ਜਿਹੜੀ ਕੰਪਲੇਂਟ ਹੈ ਸਾਨੂੰ ਐਕਸਾਈਜ਼ ਐਂਡ ਟੈਕਸੇਸ਼ਨ ਆਫੀਸਰ ਜਿਹੜੀ ਉਹਨਾਂ ਦੀ ETO ਹੈ, ਉਹਨਾਂ ਨੇ ਲਿਖਤੀ ਸਾਨੂੰ ਕੰਪਲੇਂਟ ਦਿੱਤੀ ਹੈ ਕਿ ਵੀ ਇਹਨਾਂ ਬੰਦਿਆਂ ਨੇ ਉਹਨਾਂ ਕੋਲੋਂ ਪੈਸੇ ਖੋਹੇ, ਇਹਨਾਂ ਦੇ ਮੁਲਾਜ਼ਮਾਂ ਕੋਲੋਂ, ਤੇ ਉਹਦੇ ਬਾਅਦ ਜਿਹੜਾ ਉੱਥੇ ਲੜਾਈ ਝਗੜਾ ਹੋਇਆ। ਤੇ ਉਹਦੇ ਬਾਅਦ ਪੁਲਿਸ ਨੇ ਇਮੀਡੀਏਟਲੀ ਐਕਟ ਕਰਦੇ ਹੋਏ ਇਹਨਾਂ ਦੋਨਾਂ ਬੰਦਿਆਂ ਨੂੰ ਆਪਾਂ ਅਰੈਸਟ ਕਰ ਲਿਆ। ਉਹਦੇ ਬਾਅਦ ਮੁਕੱਦਮਾ ਨੰਬਰ 36, ਜਿਹੜਾ ਅੰਡਰ ਸੈਕਸ਼ਨ 304, 221, 132 BNS, ਜੋ ਕਿ ਪਹਿਲੇ IPC ਦੀਆਂ ਧਾਰਾਂ 379B ਜੋ ਖੋਹ ਦੀ ਧਾਰਾ, 186, 353 ਜੋ ਸਰਕਾਰੀ ਡਿਊਟੀ 'ਚ ਵਿਘਨ ਪਾਉਣਾ, ਇਹ ਧਾਰਾ ਦੇ ਅੰਦਰ ਜਿਹੜਾ ਆਪਾਂ ਉਹ ਪਰਚਾ ਡਿਵੀਜ਼ਨ ਨੰਬਰ 1 ਥਾਣੇ 'ਚ ਦਿੱਤਾ ਤੇ ਦੋਨੋਂ ਦੋਸ਼ੀ ਜਿਹੜੇ ਆਪਾਂ ਫੜ ਲਏ ਆ। ਇਸ ਦੇ ਕੰਸਰਨ 'ਚ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ, ਜਿਸ ਤਰ੍ਹਾਂ ਪਹਿਲੇ ਵੀ ਆਪਾਂ ਤੁਹਾਨੂੰ ਸਾਰਿਆਂ ਨੂੰ ਬਰੀਫ ਕੀਤਾ ਹੈ ਕਿ ਪਠਾਨਕੋਟ ਦੇ ਵਿੱਚ ਕਿਸੇ ਵੀ ਟਾਈਪ ਦੀ ਬਦਮਾਸ਼ੀ, ਗੁੰਡਾਗਰਦੀ ਜਿਹੜੀ ਹੈ, ਉਹ ਪੁਲਿਸ ਬਿਲਕੁਲ ਵੀ ਬਰਦਾਸ਼ਤ ਨਹੀਂ ਕਰੂਗੀ ਤੇ ਨਾ ਹੀ ਕਰ ਰਹੀ ਹੈ। ਜਿੰਨੇ ਵੀ ਸਾਡੇ ਇਸ ਤਰ੍ਹਾਂ ਦੇ ਇਨਸੀਡੈਂਟ ਹੋਏ ਆ ਪਠਾਨਕੋਟ 'ਚ, ਚਾਹੇ ਉਹ ਸਿਵਲ ਹਸਪੀਟਲ 'ਚ ਜਦੋਂ ਦਾਤਰ ਲੈ ਕੇ ਮੁੰਡੇ ਵੜ ਗਏ ਸੀ ਉਹ, ਚਾਹੇ ਪਿੱਛੇ ਜਿਹੇ ਕਿਸੇ ਦਾ ਗੁੱਟ ਵੱਢਤਾ ਸੀ ਦਾਤਰ ਨਾਲ, ਉਹ ਵਾਲਾ ਇਨਸੀਡੈਂਟ, ਇਸ ਤੋਂ ਇਲਾਵਾ ਹੋਰ ਚਾਹੇ ਅਟੈਂਪਟ ਟੂ ਕਿਡਨੈਪਿੰਗ ਵਾਲਾ ਇਨਸੀਡੈਂਟ ਸੀ ਜਾਂ ਬਾਕੀ ਹੋਰ ਲੜਾਈ ਝਗੜੇ ਦੇ ਮਸਲੇ ਹੋਏ ਆ, ਆਪਾਂ ਵਿਦਇਨ 4 ਆਵਰਸ, 4 ਘੰਟਿਆਂ ਦੇ ਵਿੱਚ ਵਿੱਚ ਹੀ ਸਾਰੇ ਦੋਸ਼ੀ ਜਿਹੜੇ ਆ ਆਲਮੋਸਟ ਸਾਰੇ ਫੜੇ ਆ ਤੇ ਉਹਨਾਂ ਨੂੰ ਬਿਲਕੁਲ ਆਪਾਂ ਠੀਕ ਠਾਕ ਤਰੀਕੇ ਨਾਲ ਉਹਨਾਂ ਕੁਐਸਚਨਿੰਗ ਵੀ ਹੋਈ ਹੈ ਤੇ ਇਸ ਕੇਸ 'ਚ ਵੀ ਆਪਾਂ ਇਮੀਡੀਏਟਲੀ ਬੰਦੇ ਫੜ ਲਏ ਆ। ਤੇ ਮੈਂ ਇੱਕ ਹੋਰ ਮੈਸੇਜ ਤੁਹਾਡੇ ਰਾਹੀਂ ਲਾਉਣਾ ਚਾਹੁੰਦਾ ਕਿ ਜੋ ਵੀ ਬਦਮਾਸ਼ੀ ਗੁੰਡਾਗਰਦੀਆਂ ਦੀਆਂ ਐਕਟੀਵਿਟੀਜ਼ ਜਿਹੜੀਆਂ ਪਠਾਨਕੋਟ 'ਚ ਕੋਈ ਵੀ ਗਰੁੱਪ ਜਾਂ ਧੜਾ ਜਾਂ ਕੋਈ ਹੋਰ ਇੰਡੀਵਿਜੂਅਲ ਕਰਨ ਨੂੰ ਫਿਰਦਾ, ਜਾਂ ਦਾਤਰਾਂ ਲੈ ਕੇ ਆਪਾਂ ਘੁੰਮਣੇ ਆ ਜਾਂ ਪੋਸਟਾਂ ਪਾਉਂਦੇ ਆ ਜਾਂ ਰਾਈਫਲਾਂ ਨਾਲ ਜਾਂ ਪਿਸਟਲਾਂ ਨਾਲ ਕੋਈ ਪੋਸਟਾਂ ਪਾਉਂਦੇ ਆ ਜਾਂ ਗੁੰਡਾਗਰਦੀ ਕਰਨ ਦੀ ਕੋਸ਼ਿਸ਼ ਕਰਨੇ ਆ, ਤੇ ਪੁਲਿਸ ਕਿਸੇ ਨੂੰ ਵੀ ਇਸ ਕੇਸ 'ਚ ਛੱਡੂਗੀ ਨਹੀਂ। ਤੇ ਆਪਾਂ ਬਿਲਕੁਲ ਇਨਸ਼ੋਰ ਕਰ ਰਹੇ ਹਾਂ ਕਿ ਵੀ ਕਿਤੇ ਵੀ ਸਾਨੂੰ ਕੋਈ ਇਨਫੋਰਮੇਸ਼ਨ ਮਿਲਦੀ ਹੈ ਜਿਸ 'ਚ ਕੋਈ ਗੁੰਡਾਗਰਦੀ ਹੋ ਰਹੀ ਹੈ ਜਾਂ ਬਦਮਾਸ਼ੀ ਹੋ ਰਹੀ ਹੈ ਜਾਂ ਲੜਾਈ ਝਗੜਾ ਹੋ ਗਿਆ, ਤੇ ਉਹਨਾਂ 'ਚ ਆਪਾਂ ਇਮੀਡੀਏਟਲੀ ਐਕਟ ਕਰਨੇ ਆ ਤੇ ਵਿਦਇਨ ਨੋ ਟਾਈਮ ਆਪਾਂ ਜਿਹੜੀ FIR register ਕਰਨੇ ਆ ਤੇ ਨਾਲ ਦੀ ਨਾਲ ਹੀ ਬੰਦੇ ਫੜ ਲੈਂਦੇ ਆ। ਤੇ ਇਹ 'ਚ ਕੋਈ ਬੰਦਿਆਂ ਨੂੰ ਲੈਟ ਵੀ ਨਹੀਂ ਹੈ ਕਿ ਉਹ ਪੇਸ਼ ਹੋਣਗੇ ਜਾਂ ਇੱਧਰ ਉੱਧਰ ਜਾਣਗੇ। ਪੁਲਿਸ ਬਹੁਤ ਹੀ ਸਟ੍ਰਿਕਟਲੀ ਐਕਟ ਕਰੂਗੀ, ਇਹ ਮੈਂ ਬਹੁਤ ਕਲੀਅਰਲੀ ਦੱਸਣਾ ਚਾਹੁੰਦਾ। ਤੇ ਇਸ ਲਈ ਅਗਰ ਕੋਈ ਲੜਨਾ ਚਾਹੁੰਦਾ ਤਾਂ ਫਿਰ ਉਹ ਆਪਣੇ ਦਮ 'ਚ ਲੜੇ, ਕਿਉਂਕਿ ਫਿਰ ਪੁਲਿਸ ਇਮੀਡੀਏਟਲੀ ਐਕਟ ਕਰਦੇ ਹੋਏ ਉਹਨਾਂ ਨੂੰ ਅਰੈਸਟ ਵੀ ਕਰੂਗੀ ਤੇ ਫਿਰ ਬਾਕੀ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਉਹ ਵੀ ਕਰਾਂਗੇ ਆਪਾਂ।